ਵਾਲ ਸੀਗਾ, ਇਹਨੂੰ ਦੀਨਾਨਗਰ ਦਾ ਇੱਕ ਕੇਸ ਸੀਗਾ ਜਿਹਦੇ ਵਿੱਚ ਫਿਰੌਤੀ ਮੰਗੀ ਗਈ ਸੀ। ਉਹਦੇ 'ਚ ਕਹਿੰਦੇ ਪੁਲਿਸ ਨੇ ਲਿਆ ਰਿਮਾਂਡ 5 ਦਿਨ ਦਾ, 8 ਦਿਨ ਦਾ ਲਿਖਿਆ ਸੀ ਲੇਕਿਨ 5 ਦਿਨ ਦਾ ਮਿਲਿਆ।
ਕੀ ਤੱਥ ਪੇਸ਼ ਕੀਤੇ ਗਏ ਜੀ?
ਮੈਂ ਤੱਥ ਹੀ ਪੇਸ਼ ਕੀਤੇ ਗਏ ਵੀ ਕਿਸੇ ਅਨਨੋਨ ਬੰਦੇ ਨੇ ਫਿਰੌਤੀ ਮੰਗੀ ਕਿਸੇ ਉਹਨੂੰ ਕੀ ਨਾਂ ਹੁੰਦੇ ਪ੍ਰਾਪਰਟੀ ਡੀਲਰ ਕੋਲੋਂ 2 ਕਰੋੜ ਦਾ। ਤੇ 5 ਦਿਨ ਦਾ ਜੀ, 8 ਦਿਨ ਦਾ ਮੰਗਿਆ ਸੀਗਾ ਲੇਕਿਨ ਜੱਜ ਸਾਹਿਬ ਨੇ 5 ਦਿਨ ਦਾ ਲਿਆਂਦਾ ਗਿਆ ਜੀ।
ਇਹਦੇ ਅੰਦਰ ਰਿਮਾਂਡ ਮਿਲਿਆ ਹੁਣ?
ਇਹ ਪੁਲਿਸ ਕੋਈ ਅਜੇ ਕੁਰੂਕਸ਼ੇਤਰ ਸੀਗੇ, ਉੱਥੋਂ ਲਿਆਂਦਾ ਸੀ। 8 ਤਰੀਕ ਨੂੰ ਪਹਿਲਾਂ ਪ੍ਰੋਡਿਊਸ ਕੀਤਾ ਸੀਗਾ, ਫਿਰ ਰਿਮਾਂਡ ਮਿਲ ਗਿਆ ਸੀ ਇਹਨਾਂ ਨੂੰ 6 ਦਿਨ ਦਾ, ਫਿਰ ਅੱਜ ਮੁੱਕਿਆ ਸੀ ਰਿਮਾਂਡ ਤੇ ਅੱਜ ਫਿਰ ਉਹਨੇ 5 ਦਿਨ ਦਾ ਲੈ ਲਿਆ।